ਸਾਹਿਬ, ਅੱਜ ਅ, ਸੁਖਪਾਲ ਐਮਐਲਏ ਸੁਖਪਾਲ ਖਹਿਰਾ ਦੀ ਜ਼ਮਾਨਤ ਤੇ ਅ, ਤਾਰੀਖ ਸੀ ਯਾਚਕਾ ਦਰਜ, ਕੀ ਅ, ਹੋਇਆ ਇਸ ਅ, ਸੁਣਵਾਈ ਤੇ?
ਜੀ। ਜੀ। ਅ, ਮੈਂ ਐਡਵੋਕੇਟ ਰਜਤ ਢਿੱਲੋਂ ਜੀ, ਜ਼ਿਲ੍ਹਾ ਕਚਹਿਰੀਆਂ ਕਪੂਰਥਲਾ ਤੋਂ। ਤੇ ਅੱਜ ਸੁਖਪਾਲ ਖਹਿਰਾ ਸਾਹਿਬ ਦੀ ਜ਼ਮਾਨਤ ਮਨਜ਼ੂਰ ਕੀਤੀ ਗਈ ਜੀ ਜੱਜ ਸਾਹਿਬ ਵੱਲੋਂ, ਤੇ ਉਹਨਾਂ ਨੂੰ ਜ਼ਮਾਨਤ ਜਿਹੜੀ ਅਲਾਉ ਹੋ ਗਈ ਹੈ ਜੀ, ਤੇ ਬੇਲ ਬੌਂਡ ਜਿਹੜੇ ਭਰਨ ਦੇ ਹੁਕਮ ਹੋਏ ਨੇ ਜੀ, ਤੇ ਉਹ ਹੁਣ ਭਰੇ ਜਾਣਗੇ, ਤੇ ਅੱਜ ਕੋਸ਼ਿਸ਼ ਕੀਤੀ ਜਾਏਗੀ ਕਿ ਅੱਜ ਉਹਨਾਂ ਨੂੰ ਲਿਆਇਆ ਜਾਏ ਬਾਹਰ।
ਇਸ ਵੇਲੇ ਅ, ਸੁਖਪਾਲ ਖਹਿਰਾ ਜੀ ਕਿਹੜੀ ਜੇਲ੍ਹ 'ਚ ਨੇ?
ਨਾਭਾ ਜੇਲ੍ਹ ਦੇ ਵਿੱਚ ਨੇ ਜੀ ਉਹ।
ਜੀ।
ਜੀ।
ਤੇ ਇਹਨਾਂ ਤੇ ਮਾਮਲਾ ਦਰਜ ਛੇ ਤਰੀਕ ਨੂੰ ਕੀਤਾ ਗਿਆ ਸੀ, ਇਨ ਜ਼ਮਾਨਤ ਤੇ ਇੰਨੀ ਟਾਈਮ ਲੱਗ ਗਿਆ, ਕੀ ਕਾਰਨ ਸੀ?
ਮਾਮਲਾ ਜੀ ਚਾਰ ਜਨਵਰੀ ਨੂੰ ਐਫ ਆਈ ਆਰ ਹੋਈ ਜੀ, ਉਸੇ ਦਿਨ ਐਫ ਆਈ ਆਰ ਹੋਈ ਜੀ ਰਾਤ ਨੂੰ ਜਿਸ ਦਿਨ ਖਹਿਰਾ ਸਾਹਿਬ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਜੀ। ਤੇ ਇਹਨਾਂ ਸੋਲ ਮੋਟਿਵ ਇਹ ਸੀਗਾ ਜੀ ਕਿ ਇਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਇੱਕ ਹੋਰ ਐਫ ਆਈ ਆਰ ਕਰਕੇ ਇਹਨਾਂ ਨੂੰ ਅੰਦਰ ਹੀ ਰੱਖਿਆ ਜਾਵੇ ਜੀ। ਤੇ ਜਿਹੜੀ ਐਫ ਆਈ ਆਰ ਦੇ ਵਿੱਚ ਇਹ ਬੇਲ ਕਰਨ 'ਚ ਡਿਲੇ ਹੋਈ ਹੈ ਜੀ, ਉਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਡਿਲੇ ਕੀਤੀ ਗਈ ਜੀ। ਰਿਕਾਰਡ ਲਈ ਤਰੀਕ ਪਾਈ ਗਈ ਜੀ ਨੌ ਤਰੀਕ ਨੂੰ, ਇਹਨਾਂ ਨੇ ਨਹੀਂ ਰਿਕਾਰਡ ਲਿਆਂਦਾ ਜੀ। ਨੌ ਤਰੀਕ ਨੂੰ ਜਦੋਂ ਰਿਕਾਰਡ ਨਹੀਂ ਲਿਆਂਦਾ ਜੀ, ਫਿਰ ਇਹਨਾਂ ਨੇ ਟਾਈਮ ਜ਼ਿਆਦਾ ਮੰਗਿਆ, ਪਰ ਜੱਜ ਸਾਹਿਬ ਨੇ ਗਿਆਰਾਂ ਤਰੀਕ ਦਿੱਤੀ ਜੀ। ਗਿਆਰਾਂ ਤਰੀਕ ਨੂੰ ਵੀ ਰਿਕਾਰਡ ਨਹੀਂ ਲਿਆਂਦਾ ਜੀ, ਇਹਨਾਂ ਨੇ ਬਾਰਾਂ ਤਰੀਕ ਨੂੰ ਰਿਕਾਰਡ ਲਿਆਂਦਾ ਜੀ। ਸੋ ਇਹਨਾਂ ਨੇ ਜਾਣਬੁੱਝ ਕੇ ਦੇਰੀ ਕੀਤੀ ਜੀ ਬੇਲ ਹੋਣ ਦੇ ਵਿੱਚ।